ਸਾਡੇ ਸਾਥੀਆਂ ਨੇ ਕਿਵੇਂ ਟਰਾਲੀਆਂ ਨੇ ਜਿਹੜੀਆਂ ਉਹ ਤਿਆਰ ਕੀਤੀਆਂ ਹੋਈਆਂ ਨੇ, ਆਪਣੇ ਜਿਹੜੇ ਪੱਕੇ ਮਕਾਨ ਨੇ ਉਹ ਬਣਾ ਰੱਖੇ ਨੇ। ਤੇ ਉਹਦੇ ਨਾਲ ਨਾਲ ਇੱਧਰ ਦੇਖੋ, ਜਿਹੜਾ ਸ਼ੈੱਡ ਹੈ ਉਹ ਵੀ ਪਾ ਰੱਖਿਆ। ਸਾਡੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਪੰਜਾਬ ਦੇ ਚੇਅਰਮੈਨ ਸੁਰਜੀਤ ਸਿੰਘ ਜੀ ਫੂਲ, ਉਹ ਦੇਖੋ ਜਿਹੜਾ ਕਿ ਮੋਰਚਾ ਲੱਗਿਆ ਹੋਇਆ, ਮੋਰਚੇ ਦੇ ਵਿੱਚ ਤਿਆਰੀ ਕਰ ਰਹੇ ਨੇ ਵੀ ਕਿਵੇਂ ਸਟੇਜ ਤੇ ਬੋਲਣਾ ਹੈ, ਕੀ ਗਾਹਾਂ ਆਪਣੇ ਕੇਡਰ ਨੂੰ ਨੀਚੇ ਆਪਣਾ ਅੰਦੋਲਨ ਬਾਰੇ ਸਾਰਾ ਸੁਝਾਅ ਦੇਣ ਵਾਸਤੇ ਉਹ ਜਿਹੜੀ ਤਿਆਰੀ ਹੈ, ਪੂਰਨ ਤੌਰ ਤੇ ਉਹ ਤਿਆਰੀ ਹੈ ਜਿਹੜੀ ਕਰ ਰਹੇ ਨੇਗੇ। ਤੇ ਆਪਾਂ ਆਪਣੇ ਪ੍ਰਧਾਨ ਜੀਆਂ ਨਾਲ ਹੈ ਜਿਹੜੀ ਉਹ ਵੀ ਗੱਲਬਾਤ ਹੈ ਜਿਹੜੀ ਉਹ ਸਾਂਝੀ ਕਰਾਂਗੇ। ਹੁਣ ਆਪਾਂ ਪ੍ਰਧਾਨ ਜੀਆਂ ਨਾਲ ਹੈ ਜਿਹੜੀ ਗੱਲਬਾਤ ਸਾਂਝੀ ਕਰਾਂਗੇ। ਤੇ ਪ੍ਰਧਾਨ ਜੀ, ਤੁਸੀਂ ਇਸ ਅੰਦੋਲਨ ਬਾਰੇ ਕੀ ਕਹਿਣਾ ਚਾਹੋਗੇ? ਕੀ ਆਪਣੇ ਜਿਹੜੇ ਸਾਥੀ ਨੇ ਘਰਾਂ ਦੇ ਵਿੱਚ ਬੈਠੇ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ ਜੀ, ਜਿਹੜਾ ਆਪਣਾ ਇਹ ਅੰਦੋਲਨ ਹੈ, ਮੋਰਚਾ ਦਿੱਲੀ ਕੂਚ ਕਰੋ ਵਾਲਾ ਮੋਰਚਾ ਸੀ, ਇਹ ਲੰਮਾ ਹੋ ਗਿਆ। ਇਹ ਜਿਹੜਾ ਆਰ ਪਾਰ ਦੀ ਜਾਂ ਤੱਟ ਫੱਟ ਦੀ ਬਜਾਏ ਇਹ ਲੰਮਾ ਲਮਕੂਗਾ, ਲੰਮਾ ਮੋਰਚਾ ਚੱਲੂਗਾ। ਜਿਹਦੇ ਕਰਕੇ ਸਾਡੇ ਸਾਰਿਆਂ ਨੇ ਅਸੀਂ ਮਤਲਬ ਜਥੇਬੰਦੀਆਂ ਜਿਹੜੀਆਂ ਹੈਗੀਆਂ, ਅਸੀਂ ਵੀ ਆਪਦੀ ਜਥੇਬੰਦੀ ਵੱਲੋਂ, ਬਾਕੀ ਜਥੇਬੰਦੀਆਂ ਵੀ ਕਰ ਰਹੀਆਂ ਨੇ, ਵੀ ਉਹਨਾਂ ਨੇ ਲਗਾਤਾਰ ਇਹ ਜਿਹੜੇ ਜਥੇ ਆ ਪਿੰਡਾਂ ਚੋਂ ਰੋਟੇਸ਼ਨ ਵਾਈਜ਼ ਇੱਥੇ ਆਉਂਦੇ ਰਹਿਣ ਆਪਣੇ ਬਾਰੀ ਸਿਰ। ਇਹਦੀ ਖਾਤਰ ਸਾਰੀਆਂ ਹੀ ਜਥੇਬੰਦੀਆਂ ਨੇ ਜਿਹੜਾ ਹੈਗਾ ਵੀ ਪਿੱਛੇ ਵੀ ਇੱਕ ਹਿੱਸਾ ਆਪਣੀ ਲੀਡਰਸ਼ਿਪ ਦਾ ਭੇਜਿਆ ਹੋਇਆ ਪਿੰਡਾਂ 'ਚ ਪ੍ਰਚਾਰ ਵਾਸਤੇ, ਲਾਮਬੰਦੀ ਵਾਸਤੇ, ਜਥੇ ਲਗਾਤਾਰ ਭੇਜਣ ਵਾਸਤੇ, ਜੋ ਵੀ ਇੱਥੇ ਲੋੜਾਂ ਹੈਗੀਆਂ ਨੇ ਕੋਈ ਇਸ ਮੋਰਚੇ ਦੀਆਂ, ਗਰਮੀ ਦੀ ਰੁੱਤ ਦੇ ਵਿੱਚ ਮੱਛਰ ਹੈ, ਮੱਛਰ ਤੋਂ ਰੋਕਣ ਦੀ ਖਾਤਰ, ਜਾਂ ਜਿਹੜੀਆਂ ਗਰਮੀ ਦੀਆਂ ਪੱਖੇ ਦੀਆਂ ਲੋੜਾਂ ਹੋਰ ਹੈ, ਉਹ ਲੋੜਾਂ ਦੀ ਪੂਰਤੀ ਦੀ ਖਾਤਰ ਸਾਰੀਆਂ ਲੀਡਰ ਜਥੇਬੰਦੀਆਂ ਦਾ ਲੀਡਰਸ਼ਿਪ ਦਾ ਇੱਕ ਹਿੱਸਾ ਪਿੱਛੇ ਹੈ, ਇੱਕ ਇੱਥੇ ਬਾਰਡਰ ਤੇ ਜਿਹੜਾ ਡਿਊਟੀਆਂ ਹੈਗੀਆਂ ਨੇ ਉਹਨਾਂ ਨੂੰ ਨਿਭਾ ਰਿਹਾ। ਤੇ ਸਾਡੇ ਸਾਰਿਆਂ ਨੂੰ ਅਪੀਲ ਹੈ ਵੀ ਇਹ ਜਿਹੜਾ ਆਪਣਾ ਲੜਾਈ ਹੈ, ਐਮਐਸਪੀ ਵਾਲੀ ਲੜਾਈ ਹੈ, ਕਰਜ਼ਾ ਮੁਕਤੀ, ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮੁਕਤੀ ਦੀ ਲੜਾਈ ਹੈ, ਜਾਂ ਜਿਹੜੇ ਦੂਜੇ ਮੁੱਦੇ ਹੈਗੇ ਨੇ ਆਪਣਾ ਫਸਲ ਬੀਮਾ ਯੋਜਨਾ ਵਾਲਾ ਹੈਗੀ ਆ, ਡਬਲਯੂ ਟੀ ਓ ਚੋਂ ਬਾਹਰ ਆਉਣ ਵਾਲਾ ਹੈਗਾ, ਜਿਹੜਾ ਬਿਜਲੀ ਐਕਟ ਵੀਹ ਸੌ ਤੇਈ ਹੈ ਉਹਨਾਂ ਦਾ ਜਿਹੜਾ ਹੈਗਾ ਖਾਤਮੇ ਵਾਲਾ ਹੈਗਾ, ਇਹ ਸਾਰੀ ਲੜਾਈ ਹੈ ਜਿਹੜੀ ਇਹ ਕਰੋੜਾਂ ਲੋਕਾਂ ਦੀ ਲੜਾਈ ਹੈ, ਕਿਸਾਨਾਂ ਮਜ਼ਦੂਰਾਂ ਦੀ ਤੇ ਜਿਹੜੇ ਮੱਧ ਵਰਗ ਦੀ ਲੜਾਈ ਹੈ ਇਹ। ਸੋ ਇਸ ਕਰਕੇ ਇਹਨੂੰ ਲੜਾਈ ਨੂੰ ਜਿੱਤਣ ਦੀ ਖਾਤਰ ਅਸੀਂ ਜੋ ਦੋਨਾਂ ਮੋਰਚਿਆਂ ਵੱਲੋਂ ਐਲਾਨ ਕੀਤਾ ਸੀਗਾ ਵੀ ਅਸੀਂ ਤੇਰਾਂ ਤਰੀਕ ਤੋਂ ਪੱਕਾ ਮੋਰਚਾ ਸ਼ੁਰੂ ਕਰਾਂਗੇ, ਉਹ ਤੇ ਡਟੇ ਹੋਏ ਆ। ਭਾਵੇਂ ਸਰਕਾਰ ਨੇ ਤੇਰਾਂ ਤਰੀਕ ਨੂੰ, ਇੱਕੀ ਤਰੀਕ ਨੂੰ ਵੱਡਾ ਜ਼ਬਰ ਕਰਕੇ ਅੱਗੇ ਜਾਣ ਤੋਂ ਰੋਕਿਆ, ਪਰ ਇਹ ਐਲਾਨ ਸਾਡਾ ਅਜੇ ਵੀ ਹੈਗਾ ਵੀ ਜਦੋਂ ਵੀ ਇਹ ਰੋਕਾਂ ਦੂਰ ਕਰਾਵਾਂਗੇ, ਅਸੀਂ ਰੋਕਾਂ ਦੂਰ ਕਰਕੇ ਦਿੱਲੀ ਜਾਵਾਂਗੇ। ਉਦੋਂ ਤੱਕ ਇਹਨੂੰ ਮੋਰਚੇ ਨੂੰ, ਭਾਵੇਂ ਚੋਣਾਂ ਵੀ ਹੈਗੀਆਂ ਨੇ, ਇਹਨੂੰ ਲਗਾਤਾਰ ਜਾਰੀ ਰੱਖਣ ਦੀ ਖਾਤਰ ਸਾਰੇ ਜਿਹੜੇ ਕਿਸਾਨਾਂ, ਮਜ਼ਦੂਰਾਂ ਨੂੰ, ਆਮ ਲੋਕਾਂ ਨੂੰ ਅਪੀਲ ਹੈ ਵੀ ਉਹ ਇਹਦੇ ਵੱਧ ਚੜ੍ਹ ਕੇ ਹਰ ਤਰ੍ਹਾਂ ਦੇ ਨਾਲ ਤਨ ਮਨ ਧਨ ਦੇ ਨਾਲ ਇਹਦਾ ਵੱਧ ਤੋਂ ਵੱਧ ਸਹਿਯੋਗ ਕਰਨ।
ਠੀਕ ਹੈ, ਏਸੀ ਆਪਣੇ ਪ੍ਰਧਾਨ ਜੀ ਦੇਖੋ ਟਰਾਲੀ ਦੇ ਵਿੱਚ ਜਿਹੜਾ ਏਸੀ ਹੈ ਉਹ ਵੀ ਲਾਇਆ ਹੋਇਆ, ਕਿਉਂਕਿ ਵੀ ਰਹਿਣ ਦੇ ਵਿੱਚ ਕਿਸੇ ਸਾਥੀ ਨੂੰ ਇੱਥੇ ਦਿੱਕਤ ਨਾ ਆਵੇ। ਆ ਦੇਖੋ ਪੱਕਾ ਜਿਹੜਾ ਮਕਾਨ ਹੈ ਇੱਧਰ ਵੀ ਪਾਇਆ ਗਿਆ ਹੈਗਾ। ਇਸ ਕਰਕੇ ਸਾਰੇ ਸਾਥੀਆਂ ਨੂੰ ਅਪੀਲ ਆ ਵੀ ਵੱਧ ਤੋਂ ਵੱਧ ਜਿਹੜਾ ਇਸ ਮੋਰਚੇ ਦੇ ਵਿੱਚ ਸ਼ੰਭੂ ਬਾਰਡਰ ਤੇ ਪਹੁੰਚਣ ਦੀ ਕਿਰਪਾਲਤਾ।